ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਇਸ ਤਨ ਮਨ ਮਧੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੂੰ ਕਾਏ, ਕੋ ਕੋ ਨਾ ਬਗੂਤੈ ਮੈਂ ਕੋ ਆਹੇ। ਮਾਧੋ ਦਾਰਨ ਦੁਖ ਸਹਿਓ ਨ ਜਾਏ, ਮੇਰੋ ਚੱਪਲ ਬੁੱਧ ਸਿਉ ਕਹਾਂ ਬਸਾਏ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚਲੇ ਸਾਰ। ਤੂੰ ਅਥਾਹ ਮੋਹਿ ਥਾਹ ਨਾਹਿ, ਪ੍ਰਭ ਦੀਨਾ ਨਾਥ ਦੁਖ ਕਹੂੰ ਕਾਹੇ। ਮੇਰੋ ਜਨਮ ਮਰਨ ਦੁਖ ਆਥ ਧੀਰ, ਸੁਖ ਸਾਗਰ ਗੁਣ ਰਹੋ ਕਬੀਰ। ਕੀ ਸਮਝਾਉਂਦੇ ਆ ਭਗਤ ਜੀ? ਇਸ ਤਨ ਮਨ ਮਧੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਸਤਿਗੁਰਾਂ ਦੇ ਬਚਨ ਆਪਾਂ ਲਈਏ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਗ ਲਾਲਚ ਅਨ ਬਿਰਥਾ ਜਨਮ ਪ੍ਰਾਣੀ। ਸਤਿਗੁਰ ਸਮਝਾਉਂਦੇ ਨੇ ਭਾਈ, ਨਾਮ ਲੈਣ ਆਇਆ ਸੀਗਾ, ਨਾਮ ਦਾ ਦਰਸ਼ਨ ਕਰਨ ਆਇਆ ਸੀ ਹੁਕਮ ਦਾ, ਪਰ ਗਿਆਨ ਤੋਂ ਬਿਨਾਂ ਨਾਮ ਤੱਕ ਕਿਵੇਂ ਪਹੁੰਚੂਗਾ? ਗਿਆਨ ਸਾਡਾ ਵਿਸ਼ਾ ਹੀ ਨਹੀਂ ਹੈਗਾ। ਅਸੀਂ ਤਾਂ ਗੁਰੂ ਘਰ ਜਾ ਕੇ ਉਹ ਗੁਰੂ ਭਗਤਾਂ ਨੂੰ ਉਪਦੇਸ਼ ਕਰਦੇ ਹਾਂ ਜਿਨ੍ਹਾਂ ਨੇ ਸਾਰੇ ਵਿਸ਼ਵ ਨੂੰ ਸਮਝਾਇਆ, ਸਾਰੇ ਧਰਮਾਂ ਨੂੰ ਸਮਝਾਇਆ। ਅੱਜ ਆਪਣੇ ਕੋਲ ਰੱਬੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ। ਕਰਨਾ ਸੀਗਾ ਤਿਆਗ, ਕਰ ਲਿਆ ਹੰਕਾਰ। ਗਿਆਨ ਨਹੀਂ ਹੋਇਆ, ਹੰਕਾਰ ਹੋ ਗਿਆ। ਬ੍ਰਹਮ ਗਿਆਨੀ ਬਣ ਗਿਆ, ਭਰਮ ਗਿਆਨੀ ਸੀਗਾ। ਭਰਮ ਗਿਆਨੀ ਅਸੀਂ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਬ੍ਰਹਮ ਗਿਆਨ ਵਾਲੀ ਆਤਮਾ ਦਾ ਜਨਮ ਮਰਨ ਨਹੀਂ ਹੁੰਦਾ ਭਾਈ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗੁਰਦੇਵ, ਗਿਆਨ ਦੇ ਦੇਵ, ਕਿਰਪਾ ਕਰੋ। ਇਹ ਕਿਰਪਾ ਲੈਣੀ ਸੀਗੀ, ਹੱਥਾਂ ਜੋੜੀ ਕਰਨੀ ਸੀਗੀ, ਇਹ ਵਿਕਾਰਾਂ ਤੋਂ ਇਹ ਭਗਤੀ ਕਰਨੀ ਸੀਗੀ, ਅਵਧੀ ਕਰਾਉਣ ਲੱਗ ਗਿਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ। ਇਹ ਬਿਧ ਜਲ ਕੋ ਮੀਨ। ਮੱਛੀ ਪਾਣੀ ਤੋਂ ਬਿਨਾਂ ਮੌਤ, ਸਾਡੀ ਹੁਕਮ ਦੇ ਵਿੱਚ ਆਏ ਤੋਂ ਬਿਨਾਂ ਮੌਤ। ਜੇ ਹੁਕਮ 'ਚ ਨਾ ਆਏ, ਭਾਣੇ 'ਚ ਨਾ ਆਏ, ਤਾਂ ਸਾਡੀ ਵੀ ਮੌਤ ਹੈ ਭਾਈ। ਉਹੀ ਭਗਤ ਜੀ ਕਹਿੰਦੇ, ਇਸ ਤਨ ਮਨ ਮਧੇ ਮਦਨ ਚੋਰ। ਜਿਹੜੇ ਗਿਆਨ ਇੰਦਰੇ ਨੇ, ਅਲੱਗ ਅਲੱਗ ਗਿਆਨ ਦਿੰਦੇ ਨੇ, ਫਸਾ ਲੈਂਦੇ ਨੇ ਭਾਈ। ਜਿਨ ਗਿਆਨ ਰਤਨ ਹਿਰ ਲੀਨੋ ਮੋਰ। ਭਗਤ ਜੀ ਕਹਿੰਦੇ, ਮੇਰਾ ਗਿਆਨ ਜਿਹੜਾ ਲੈਣ ਆਇਆ ਸੀ ਮੈਂ, ਬ੍ਰਹਮ ਗਿਆਨ, ਦੂਰ ਕਰਤਾ ਮੈਨੂੰ ਉਹ ਤੋਂ, ਹਿਰ ਲਿਆ ਮੇਰਾ, ਖੋਹ ਲਿਆ। ਮੈਂ ਅਨਾਥ ਪ੍ਰਭੂ ਕਹੂੰ ਕਾਏ। ਪਰ ਸਾਰਾ ਹੀ ਸੰਸਾਰ ਲੁੱਟਿਆ ਜਾ ਰਿਹਾ ਪ੍ਰਭੂ, ਮੈਂ ਕਿਹਨੂੰ ਕਹਾਂ? ਮੈਂ ਅਨਾਥ ਹਾਂ, ਮੈਨੂੰ ਤਾਂ ਕੋਈ ਦੀਂਹਦਾ ਨਹੀਂ ਹੈਗਾ ਇੱਥੇ ਜਿਹੜਾ ਇਹ ਤੋਂ ਬਚਾਵੇ ਕਾਲ ਤੋਂ। ਕੋ ਕੋ ਨਾ ਬਗੂਤੇ ਮੈਂ ਕੋ ਆਹੇ। ਕਿਹੜੇ ਨਹੀਂ ਡੁੱਬੇ, ਸਾਰੇ ਡੁੱਬ ਗਏ।
ਦੇਖਦੇ ਹੀ ਆ ਭਾਈ, ਬਿਨ ਨਾਮੇ ਜਗ ਕੰਬਲਾ ਫਿਰੇ, ਨਾਮ ਤੋਂ ਬਿਨਾਂ ਭਟਕਦੇ ਫਿਰਦੇ ਹਾਂ ਅਸੀਂ। ਮਾਧੋ ਦਾਰਨ ਸੁਖ ਸਹਿਓ ਨਾ ਜਾਏ, ਮੇਰੋ ਚੱਪਲ ਬੁੱਧ ਸਿਉ ਕਹਾਂ ਬਸਾਏ। ਚੰਚਲ ਮਨ ਟਿਕਦਾ ਨਹੀਂ ਹੈਗਾ। ਜਿਹਨੇ ਗਿਆਨ ਲੈਣਾ ਉਹ ਤਾਂ ਹਾਜ਼ਰ ਨਹੀਂ ਰਹਿੰਦਾ ਮਨ, ਸਰੀਰ ਕਰਕੇ ਕਿਤੇ, ਮਨ ਕਰਕੇ ਕਿਤੇ। ਅਸੀਂ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰ ਸ਼ਬਦ ਤੋਂ ਬਿਨਾਂ ਭਾਈ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਨੇ ਟਿਕਣਾ ਨਹੀਂ ਹੈਗਾ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਇਹ ਬ੍ਰਹਮਾ ਦੇ ਚੇਲੇ, ਚਾਰੇ ਮੱਤਾਂ, ਫਿਰ ਗਾਹਾਂ ਚੇਲਿਆਂ ਤੋਂ ਹੋਰ ਮੱਤਾਂ। ਕਹਿੰਦੇ ਨੇ ਕਮਲ ਦੇ ਵਿੱਚੋਂ ਬ੍ਰਹਮਾ ਪੈਦਾ ਹੋ ਗਿਆ। ਉਹ ਨਹੀਂ ਭਾਈ, ਇਹ ਤਾਂ ਸਮਝਣ ਦੀ ਲੋੜ ਹੀ ਸੀ। ਨਾਭ ਕਮਲ ਹੈ ਦਸਵਾਂ ਦਵਾਰ, ਉੱਥੋਂ ਤਾਂ ਸਾਰਾ ਖੇਲ ਚੱਲ ਰਿਹਾ ਭਾਈ। ਗਰਭ ਦੇ ਵਿੱਚ ਵੀ ਉੱਥੇ ਖੁਰਾਕ ਆ ਰਹੀ ਹੈ। ਇਹਨੂੰ ਸਮਝਣ ਦੀ ਲੋੜ ਹੈ, ਪਰ ਉਹ ਅੱਖਾਂ ਕੰਨਾਂ ਦਾ ਵਿਸ਼ਾ ਥੋੜ੍ਹੀ ਹੈ, ਤਾਂ ਧਿਆਨ ਦਾ ਵਿਸ਼ਾ ਹੈ। ਧਿਆਨ ਤਾਂ ਤਾਂ ਮਿਲੂ ਜੇ ਗਿਆਨ ਹੋਊਗਾ। ਕਵ ਜਨ ਜੋਗੀ ਜਟਾ ਧਾਰ, ਕਵੀ ਆਪਦੀ ਆਪਦੀਆਂ ਕਵਿਤਾ ਗਾਉਣ ਵਾਲੇ, ਜੋਗੀ ਜਟਾ ਧਾਰ ਸਭ ਆਪਨ ਅਵਸਰ ਚੱਲੇ ਸਾਰ, ਆਪਦਾ ਆਪਦਾ ਗਿਆਨ ਦੇ ਕੇ ਚਲੇ ਗਏ। ਤੂੰ ਅਥਾਹ ਮੋਹਿ ਥਾਇ ਨਾਹੀ, ਪ੍ਰਭ ਦੀਨਾ ਨਾਥ ਦੁਖ ਕਹੂੰ ਕਾਹੇ। ਕਿਹਨੂੰ ਦੁੱਖ ਦੱਸਾਂ ਮੈਂ? ਜਨਮ ਮਰਨ ਕਾਲ ਫਿਰ ਮੂਹਰੇ ਆ ਰਿਹਾ, ਸੰਕਟ ਆ ਰਿਹਾ। ਅਸੀਂ ਮਾਇਆ ਦੇ ਗੀਤ ਗਾਈ ਜਾਂਦੇ ਹਾਂ, ਔਖੀ ਘੜੀ ਨਾ ਦੇਖਣ ਦੇਈ। ਸੰਕਟ ਅੱਗੇ ਦੀਂਹਦਾ ਨਹੀਂ ਹੈਗਾ, ਜਨਮ ਮਰਨ ਸੰਕਟ ਹੈ ਭਾਈ। ਪ੍ਰਭ ਦੀਨਾ ਨਾਥ ਦੁਖ ਕਹੂੰ ਕਾਹੇ, ਮੇਰੋ ਜਨਮ ਮਰਨ ਦੁਖ ਆਤ ਧੀਰ, ਸੁਖ ਸਾਗਰ ਗੁਣ ਰਹੋ ਕਬੀਰ। ਹੇ ਦਾਤਾ ਰਹਿਮਤ ਕਰੋ, ਆਥ ਨਾਮ ਧਨ ਦਓ, ਕਬੀਰ ਸੁਖ ਸਾਗਰ ਪਹੁੰਚ ਜਾਵੇ, ਤੇਰੇ ਚਰਨਾਂ 'ਚ ਪਹੁੰਚ ਜਾਵੇ, ਤੇਰੇ ਗੁਣ ਗਾ ਕੇ। ਤੇ ਆਪਾਂ ਵੀ ਤਾਂ ਗਾਉਣੇ ਆ ਭਾਈ। ਗੁਣ ਗੋਬਿੰਦ ਗਾਇਓ ਨਹੀਂ, ਗੁਣ ਤਾਂ ਗੋਬਿੰਦ ਦੇ ਗਾਉਣੇ ਸੀ, ਆਪਦੇ ਗਵਾਉਣ ਲੱਗ ਗਿਆ। ਭਗਤ ਜੀ ਨੇ ਵੀ ਉਹੀ ਸਮਝਾਇਆ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਸਾਨੂੰ ਸਮਝ ਆਵੇ ਅਸੀਂ ਕੀ ਕਰਨ ਆਏ ਹਾਂ ਇੱਥੇ। 84 ਲੱਖ ਜੂਨੀ ਦਾ ਗੇੜਾ ਕੱਢ ਕੇ ਜੀਵ ਆਤਮਾ ਮਨੁੱਖਾ ਦੇਹੀ ਤੱਕ ਪਹੁੰਚੀ ਹੈ, ਇੱਥੋਂ ਫਿਰ ਪਿੱਛੇ ਨੂੰ ਮੁੜ ਜਾਂਦੀ ਹੈ। ਫਰੀਦਾ ਖਾਕੂ ਨਾ ਨਿੰਦੀਏ, ਖਾਕੜ ਜੇਵਡ ਨਾ ਕੋਏ, ਜੀਵੰਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ। ਫਿਰ ਥੱਲਿਓਂ ਘੁੰਮ ਕੇ ਆਉਣਾ ਪਊ। ਨਹੀਂ ਭਾਈ ਇਹ ਗਲਤੀ ਕਰਨੀ। ਸੰਸਾਰ ਤੇ ਆਉਣਾ ਤਾਂਹੀਓ ਆਪਣਾ ਸਫਲ ਹੋਊ ਜੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹਾਂਗੇ। ਫਿਰ ਮਨ ਭਾਣੇ ਚ ਆਉਂਦਾ ਵਾ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਨੇ ਨਹੀਂ ਟਿਕਣਾ, ਮਨ ਟਿਕੇ ਤੋਂ ਬਿਨਾਂ ਫਿਰ ਕਾਲ ਹੈ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ। ਜੇ ਬਚਣਾ ਤਾਂ ਆਓ ਫਿਰ ਆਪਾਂ ਇਹ ਰੱਬੀ ਬਾਣੀ ਨਾਲ ਜੁੜ ਕੇ ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।